Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਮੌਜੂਦ ਆ ਰਾੜਾ ਸਾਹਿਬ ਦੇ ਵਿੱਚ, ਜਿੱਥੇ ਅੱਜ ਸੰਤ ਬਾਬਾ ਈਸ਼ਰ ਸਿੰਘ ਦੀ ਬਰਸੀ ਸਮਾਗਮ ਮਨਾਏ ਜਾ ਰਹੇ ਨੇ। ਵੱਖ-ਵੱਖ ਥਾਵਾਂ ਤੇ ਸੰਗਤਾਂ ਦੇ ਲਈ ਲੰਗਰ ਲਗਾਏ ਗਏ ਨੇ। ਪਿੰਡ ਕੈਂਟ ਦੀ ਸੰਗਤ ਵੱਲੋਂ ਅੱਜ ਲੰਗਰ ਲਗਾਇਆ ਗਿਆ ਹੈ ਸੰਗਤ ਦੇ ਲਈ। ਸੰਗਤਾਂ ਆ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਰਾੜਾ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਸੰਗਤ ਦੇ ਲਈ ਲੰਗਰ ਲਗਾਇਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ। ਭਾਈ ਜੀ, ਹਰ ਸਾਲ ਅਸੀਂ ਨਾ ਜਲ ਜੀਰੇ ਦੀ ਛਬੀਲ ਲਾਉਂਦੇ ਹਾਂ ਜੀ ਨਗਰ ਵੱਲੋਂ, ਤੇ ਕਈ ਸਾਲਾਂ ਤੋਂ ਹੋ ਗਏ ਸਾਨੂੰ। ਸੋ ਵਧੀਆ ਸੰਗਤ ਆਉਂਦੀ ਆ ਹਨਾ, ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 6-7 ਵੱਜ ਜਾਂਦੇ ਸਾਨੂੰ। ਤੇ ਬੜੀ ਸ਼ਰਧਾ ਦੇ ਨਾਲ ਸੰਗਤ ਆਉਂਦੀ ਆ, ਮੱਥਾ ਟੇਕਦੀ ਆ, ਬਾਅਦ ਸਾਡੇ ਲੰਗਰ ਛਕਦੀ ਆ ਕੇ। ਨਾਲ ਲੰਗਰ ਦਾ ਪ੍ਰਬੰਧ ਹੁੰਦਾ, ਜਲ ਜੀਰੇ ਹੁੰਦਾ, ਠੀਕ ਆ ਨਾ।
ਹਰ ਸਾਲ ਕਰਦੇ ਹੋ ਇੱਥੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਨੂੰ ਇੱਥੇ?
ਬਾਈ ਜੀ, ਘੱਟੋ ਘੱਟ 10 ਸਾਲ ਹੋ ਗਏ ਹੋਣਗੇ ਸਾਨੂੰ ਜੀ, ਠੀਕ ਹੈ ਜੀ।
ਠੀਕ ਹੈ।
ਤੇ ਹਰ
ਲਗਾਤਾਰ 10 ਸਾਲਾਂ ਤੋਂ ਸੇਵਾਵਾਂ ਕਰ ਰਹੇ ਹੋ ਤੁਸੀਂ ਇੱਥੇ। ਬੜੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਕਹਿੰਦੇ ਭਾਰਤ ਦੀ ਗੱਲ ਕਰ ਲਈਏ, ਪੂਰੇ ਭਾਰਤ ਦੇ ਕੋਨੇ-ਕੋਨੇ 'ਚ ਸੰਗਤ ਪਹੁੰਚਦੀ ਹੈ ਇੱਥੇ।
ਬਿਲਕੁਲ ਜੀ, ਇਹ ਦੇ ਵਿੱਚ ਕੋਈ ਸ਼ੱਕ ਨਹੀਂਗਾ ਵੀ ਸੰਗਤ ਆਪਣੀ ਪੂਰੇ ਭਾਰਤ ਦੇ ਵਿੱਚੋਂ ਨਹੀਂ ਆਉਂਦੀ, ਕਿਉਂ ਕਰਕੇ ਅਸੀਂ ਹੁਣੇ ਹੀ ਮਾਈਕ ਦੇ ਉੱਤੇ ਕਿਸੇ ਸੰਗਤ ਤੋਂ ਸੁਣ ਰਹੇ ਸੀ, ਉੜੀਸਾ ਤੋਂ ਵੀ ਸੰਗਤ ਆਈ ਹੋਈ ਸੀਗੀ ਅੱਜ ਇੱਥੇ। ਤੇ ਜਦੋਂ ਇੰਨੀ ਦੂਰੋਂ ਦੂਰੋਂ ਪੰਜਾਬ ਦੇ ਜਾਂ ਆਪਣੇ ਭਾਰਤ ਦੇ ਕੋਨੇ-ਕੋਨੇ 'ਚੋਂ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਖਾਣ ਪੀਣ ਦੇ ਲਈ ਪ੍ਰਬੰਧ ਕੀਤਾ ਜਾਂਦਾ ਵਾ। ਬਾਬਾ ਰਣਜੀਤ ਸਿੰਘ ਜੀ ਗੁੱਜਰਵਾਲ ਵਾਲੇ, ਉਹਨਾਂ ਦੇ ਸੁਪੁੱਤਰ ਤੇ ਸਾਡੇ ਪਿੰਡ ਕੈਂਟ ਤੋਂ ਸਾਡੇ ਵੱਡੇ ਵੀਰ ਜੀ ਜਸਵੰਤ ਸਿੰਘ ਬੰਟੀ ਹੁੰਦੇ ਨੇ। ਤੇ ਲਗਾਤਾਰ ਅਸੀਂ 10 ਸਾਲ ਹੋ ਗਏ ਆ ਇੱਥੇ ਜਲ ਜੀਰੇ ਦਾ ਲੰਗਰ ਹੋ ਗਿਆ ਤੇ ਉਹਦੇ ਨਾਲ ਆਪਣਾ ਪ੍ਰਸ਼ਾਦਾ ਤਿੰਨੇ ਟਾਈਮ ਚੱਲਦਾ। ਹੁਣ ਰਾਤ ਦੇ ਟਾਈਮ ਵੀ ਇੱਥੇ ਲੰਗਰ ਚੱਲਣਾ ਵਾ। ਜਿਹੜੀ ਸੰਗਤ ਰਾਤ ਨੂੰ ਰੈਣ ਸਬਾਈ ਕੀਰਤਨ ਸੁਣਨ ਆਉਂਦੀ ਆ ਤੇ ਉਹਨਾਂ ਦੇ ਲਈ ਵੀ ਲੰਗਰ ਦੀ ਪ੍ਰਬੰਧ ਰਾਤ ਦੇ ਵੇਲੇ 'ਚ ਕੀਤੇ ਜਾਂਦੇ ਆ। ਤੇ ਬਾਕੀ ਇਸ ਧਰਤੀ ਦੇ ਉੱਤੇ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਭਗਤੀ ਕੀਤੀ ਆ, ਰਾੜੇ ਤੋਂ ਰਾੜਾ ਸਾਹਿਬ ਬਣਿਆ, ਤੇ ਉਸ ਕਰਕੇ ਇੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕਾਂ ਦੀ ਤਾਂ ਸ਼ਰਧਾ ਹੈ ਹੀ ਹੈ, ਤੇ ਆਪਣੇ ਕਹਿ ਲਈਏ ਪੰਜਾਬ ਦੇ ਦੂਰੋਂ ਦੂਰੋਂ ਲੋਕ ਸਾਰੇ ਇੱਥੇ ਆ ਕੇ ਮੱਥਾ ਟੇਕਦੇ ਨੇ। ਤੇ ਬਾਬਾ ਜੀ ਦੇ ਜਿੰਨਾ ਬਾਬਾ ਜੀ ਦੇ ਨਾਲ ਉਹਨਾਂ ਦੀ ਸ਼ਰਧਾ ਵਾ, ਉਸ ਹਿਸਾਬ ਨਾਲ ਦਿਨੇ ਜਾਂ ਸੰਗਤ ਨੂੰ ਰਾਤ ਨੂੰ ਟਾਈਮ ਮਿਲਦਾ ਵਾ, ਉਹ ਜ਼ਰੂਰ ਹਾਜ਼ਰੀਆਂ ਭਰਦੇ ਨੇ ਇੱਥੇ।
ਕਹਿੰਦੇ ਅਜਿਹਾ ਸਥਾਨ ਆ, ਅਜਿਹੀ ਧਰਤੀ ਆ, ਜੇ ਕੋਈ ਮਨੋਕਾਮਨਾ ਹੋਵੇ ਤੇ ਸਭ ਪੂਰੀਆਂ ਹੁੰਦੀਆਂ ਨੇ।
ਬਿਲਕੁਲ ਜੀ, ਇੱਥੇ ਹਰੇਕ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਆ। ਆਪਦੀ ਇੱਛਾ ਸ਼ਰਧਾ ਮਨਾਉਣ ਲਈ ਉਰੇ ਆਉਂਦਾ ਹਰੇਕ ਬੰਦਾ ਤੇ ਆਪਦੀਆਂ ਸ਼ਰਧਾ ਪੂਰੀ ਕਰਕੇ ਜਾਂਦਾ, ਸੇਵਾ ਕਰਕੇ ਜਾਂਦਾ, ਗੁਰਬਾਣੀ ਸੁਣ ਕੇ ਜਾਂਦਾ। ਧੰਨਵਾਦ ਜੀ।
ਇਸ ਲੰਗਰ ਦੀ ਗੱਲ ਕਰ ਲਈਏ, ਪਿੰਡ ਕੈਂਟ ਵੱਲੋਂ ਲਗਾਇਆ ਜਾਂਦਾ ਕਿ ਕਿੰਨਾ ਕਿੰਨਾ ਦਾ ਸਹਿਯੋਗ ਰਹਿੰਦਾ ਫਿਰ?
ਸਾਰੇ ਪਿੰਡ ਦੇ ਨਗਰ ਨਿਵਾਸੀਆਂ ਦਾ ਸਹਿਯੋਗ ਹੁੰਦਾ ਇਹਦੇ ਵਿੱਚ। ਲਗਾਤਾਰ 10 ਸਾਲ ਤੋਂ ਲਾ ਰਹੇ ਆ, ਨਾਲ ਸੰਤ ਬਾਬਾ ਰਣਜੀਤ ਸਿੰਘ ਜੀ ਗੁੱਜਰਾਂਵਾਲੇ ਵਾਲੇ, ਉਹਨਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਸਾਰਾ ਕੁਝ ਜੀ।
ਕੀ ਕੀ ਹੁੰਦਾ ਲੰਗਰ ਦੇ ਵਿੱਚ, ਜਲ ਦੀ ਗੱਲ ਕਰ ਲਈਏ?
ਜੀਰਾ ਹੋ ਗਿਆ ਤੇ ਆਪਣੇ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ, ਦਾਲ, ਖੀਰ, ਸਾਰਾ ਕੁਝ ਹੁੰਦਾ ਵੀਰ ਜੀ। ਤੇ ਰਾਤ ਨੂੰ ਵੀ 2 ਵਜੇ ਤੱਕ ਲੰਗਰ ਚੱਲੂਗਾ।
ਇੱਥੇ ਰਾੜਾ ਸਾਹਿਬ ਦੀ ਗੱਲ ਕਰ ਲਈਏ, ਹੋਰ ਵੀ ਸਮਾਗਮ ਮਨਾਏ ਜਾਂਦੇ ਨੇ ਇੱਥੇ, ਹੁਣ ਜਿਵੇਂ ਬਰਸੀ ਚੱਲ ਰਹੀ ਆ ਬਾਬਾ ਈਸਰ ਸਿੰਘ ਜੀ ਦੀ।
ਰੈਣ ਸਬਾਈ ਕੀਰਤਨ ਸਾਰਾ ਰਾਤ ਚੱਲਦੇ ਨੇ, ਦੋ ਰਾਤਾਂ ਚੱਲਦੇ ਨੇ ਤੇ ਕੱਲ੍ਹ ਨੂੰ ਭੋਗ ਪਊਗਾ। ਅੱਜ ਸਾਰੀ ਰਾਤ ਉੱਥੇ ਰੈਣ ਸਬਾਈ ਕੀਰਤਨ ਚੱਲਣਗੇ।
ਠੀਕ ਹੈ, ਲਗਾਤਾਰ 3 ਦਿਨ ਸਮਾਗਮ ਚੱਲਦਾ ਫਿਰ?
ਹਾਂਜੀ, ਲਗਾਤਾਰ 3 ਦਿਨ ਚੱਲਦਾ। ਜਿਵੇਂ ਇਸ ਸਾਲ ਆਪਣਾ 24, 25, 26 ਤਰੀਕ ਦਾ ਵਾ, ਤੇ ਹੁਣ ਸਾਡੇ ਨਾਲ ਸਹਿਯੋਗ ਦੇਣ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਬੱਚੇ ਨੇ ਜਾਂ ਜਿਹੜੇ ਨਵੇਂ ਮੁੰਡੇ ਉੱਠ ਰਹੇ ਨੇ, ਉਹਨਾਂ ਨੇ ਬਕਾਇਦਾ ਕੰਮਾਂ ਕਾਰਾਂ ਤੋਂ ਫੁਰਤੀ ਲੈ ਕੇ ਕਿਸੇ ਨੇ ਆਪਣੀਆਂ ਡਿਊਟੀਆਂ ਤੋਂ ਛੁੱਟੀ ਲਈ ਆ ਜਾਂ ਅੱਜ ਐਤਵਾਰ ਆ ਗਿਆ ਤਾਂ ਕਰਕੇ ਸਾਰੇ ਸਾਡੇ ਨੌਜਵਾਨ ਵੀਰ ਪਹੁੰਚੇ ਨੇ। ਤਕਰੀਬਨ ਹੁਣ ਕੱਲ੍ਹ ਨੂੰ ਵੀ ਸਾਡੀ 4 ਵਜੇ ਤੱਕ ਇੱਥੇ ਲੰਗਰ ਦੀ ਸੇਵਾ, ਲੰਗਰ 'ਚ ਡਿਊਟੀ ਲਾਈ ਹੋਈ ਆ ਵੱਡੇ ਵੀਰ ਨੇ, ਤੇ ਤਾਂ ਕਰਕੇ ਮੁੰਡਿਆਂ ਨੇ ਛੁੱਟੀ ਲਈ ਹੋਈ ਆ। ਗੱਲ ਇਹ ਆ ਵੀ ਇੱਥੇ ਜਿੰਨੀ ਕੁ ਸ਼ਰਧਾ, ਹਰੇਕ ਐਤਵਾਰ ਸਾਡੇ ਪਿੰਡੋਂ ਨੌਜਵਾਨ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਆ ਜਿਨ੍ਹਾਂ ਦੀ ਸ਼ਰਧਾ ਵਾ, ਤੇ ਤਕਰੀਬਨ ਤਕਰੀਬਨ ਜਿਨ੍ਹਾਂ ਨੇ ਇੱਥੇ ਆ ਕੇ ਆਪਣਾ ਸ਼ੀਸ਼ ਝੁਕਾਇਆ ਵਾ, ਬਾਬਾ ਜੀ ਦੀ ਨਤਮਸਤਕ ਹੋਏ ਨੇ, ਉਹ ਅੱਜ ਦੀ ਘੜੀ ਮੇਰੇ ਖੁਦ ਇੱਕ ਅੱਖਾਂ ਦੇਖਣ ਦੀ ਗੱਲ ਆ ਵੀ ਉਹ ਵਿਦੇਸ਼ਾਂ ਵਿੱਚ ਸੈੱਟ ਨੇ। ਸਾਡੇ ਪਿੰਡ ਦੇ ਨੌਜਵਾਨ ਅਮਰੀਕਾ, ਕੈਨੇਡਾ ਦੇ ਵਿੱਚ ਕਿੰਨੇ ਹੀ ਬੱਚੇ ਪਹੁੰਚੇ ਨੇ। ਉਹ ਜਿੰਨਾ ਕੁ ਹੋ ਸਕੇ ਉਹ ਇੱਥੇ ਆਉਂਦੇ ਰਹੇ ਨੇ ਜਦੋਂ ਇੱਥੇ ਸੀਗੇ, ਤੇ ਉਹ ਹੁਣ ਅੱਜ ਵੀ ਵਿਦੇਸ਼ਾਂ ਦੇ ਵਿੱਚੋਂ ਬੈਠੇ ਮਾਇਆ ਭੇਜਦੇ ਆ। ਉਹਨਾਂ ਦੇ ਸਹਿਯੋਗ ਨਾਲ ਸਾਰੇ ਲੰਗਰ ਅਸੀਂ ਕਹਿ ਲਈਏ ਸਰ ਕਰਦੇ ਹਾਂ ਸਾਰਾ ਕੰਮ ਕਰ।
ਸੇਵਾ ਰਲ ਕੇ ਕਰਦੇ ਹੋ, ਚੰਗੀ ਗੱਲ ਆ, ਚੰਗਾ ਸੁਨੇਹਾ ਦੇ ਰਹੇ ਹੋ ਤੁਸੀਂ ਸਾਂਝੇ ਤੌਰ ਤੇ। ਹੋਰ ਵੀ ਲੰਗਰ ਲਗਾਏ ਗਏ ਨੇ ਤੇ ਲਗਾਤਾਰ ਦਿਨ ਰਾਤ ਲੰਗਰ ਚੱਲਦਾ ਫਿਰ?
ਬਿਲਕੁਲ ਬਿਲਕੁਲ ਜੀ, ਦਿਨ ਰਾਤ ਲੰਗਰ ਚੱਲਦੇ ਨੇ ਜੀ। ਸਟਾਰਟਿੰਗ ਹੋ ਜਾਂਦੀ ਹੈ 9 ਵਜੇ ਤੋਂ ਤਕਰੀਬਨ, ਤੇ ਹੋਰ ਵੀ ਪਿੰਡਾਂ ਦੇ ਲੋਕ ਲੰਗਰ ਲਾਉਂਦੇ ਨੇ ਕਿ ਸ਼ਰਧਾ ਲੋਕਾਂ ਦੇ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਸਾਡੇ ਪਰਿਵਾਰ ਵੱਲੋਂ ਵੀ, ਪਿੰਡੋਂ ਵੱਲੋਂ ਵੀ, ਸਾਡੇ ਜੋ ਵੀ NRI ਵੀਰ ਨੇ ਸਾਡੇ ਪਿੰਡ ਨਗਰ ਦੇ, ਸਾਡੇ ਸਾਰੇ ਹੀ ਆ ਰਹੇ ਆ, ਠੀਕ ਹੈ ਜੀ। ਹਰ ਸਾਲ ਲਾਉਂਦੇ ਆ ਉਰੇ, ਤੇ ਕੱਲ੍ਹ ਨੂੰ ਵੀ ਅਸੀਂ 26 ਤਰੀਕ ਨੂੰ ਵੀ ਲਾਵਾਂਗੇ, ਠੀਕ ਹੈ ਜੀ।
ਤਸਵੀਰਾਂ ਤੁਹਾਡੇ ਨਾਲ ਰਾੜਾ ਸਾਹਿਬ ਤੋਂ ਸਾਂਝੀਆਂ ਕੀਤੀਆਂ। ਅਜਿਹੀਆਂ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਨਾਲ। ਜੁੜੇ ਰਹੋ ਸਾਡੇ ਨਾਲ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਆਪਣੀ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸੋ।